Punjab ਦੇ ਵਿੱਚ ਵੀ ਲੋਕ ਸਭਾ ਚੋਣਾਂ ਦੇ ਬਾਬਤ, ਨਤੀਜਿਆਂ ਦੇ ਬਾਬਤ ਬਹੁਤ ਸਾਰੀਆਂ ਰਾਵਾਂ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਤੇ ਅਸੀਂ ਗੱਲ ਕਰਾਂਗੇ ਜੋ ਫਰੀਦਕੋਟ ਤੇ ਖਡੂਰ ਸਾਹਿਬ ਦੇ ਨਤੀਜੇ ਆਏ ਨੇ, ਉਸ ਦੀ ਪੰਜਾਬ ਦੀ ਸਿਆਸਤ ਦੇ ਉੱਤੇ, ਖਾਸ ਤੌਰ ਤੇ ਪੰਜਾਬ ਦੀ ਪੰਥਕ ਸਿਆਸਤ ਦੇ ਉੱਤੇ ਉਹਦਾ ਕੀ ਅਸਰ ਹੋਣ ਵਾਲਾ ਹੈ। ਅਸੀਂ ਜਾਣਦੇ ਹਾਂ ਕਿ ਖਡੂਰ ਸਾਹਿਬ ਤੋਂ ਇੱਕ ਲੱਖ ਤੋਂ ਚੁਰਾਸੀ ਹਜ਼ਾਰ ਵੋਟ ਤੋਂ ਵੱਧ ਵੋਟਾਂ ਦੇ ਨਾਲ Amritpal Singh, ਜਿਹੜੇ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਜਿਹੜੇ ਨੇ ਹੁਣ ਪ੍ਰਧਾਨ ਨੇ, ਉਹਨਾਂ ਨੂੰ ਜਿੱਤ ਹੋਈ ਹੈ ਖਡੂਰ ਸਾਹਿਬ ਤੋਂ ਤੇ ਇਸ ਦੇ ਨਾਲ ਹੀ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਸੱਤਰ ਹਜ਼ਾਰ ਤੋਂ ਵੱਧ ਫਰਕ ਦੇ ਨਾਲ ਜਿੱਤੇ ਨੇ। ਤੇ ਤੀਜੀ ਸੀਟ ਜਿਹਦੀ ਗੱਲ ਹੋ ਰਹੀ ਸੀ, ਸੰਗਰੂਰ ਸੀਟ, ਉਹਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ, ਜਿਨ੍ਹਾਂ ਨੂੰ ਇੱਕ ਲੱਖ ਸਤਾਸੀ ਹਜ਼ਾਰ ਦੇ ਲਗਭਗ ਵੋਟ ਪਈ ਹੈ। ਤੇ ਇਹ ਤਿੰਨੇ ਸੀਟਾਂ ਦੇ ਉੱਤੇ ਜਿਹੜਾ ਟ੍ਰੈਂਡ ਹੈ ਉਹ ਇਹ ਦੇਖ ਦੱਸ ਦੱਸ ਰਿਹਾ ਹੈ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪੰਥਕ ਇਸ਼ੂ ਜਿਹੜੇ ਨੇ ਉਹ ਮੁੜ ਤੋਂ ਮੰਜ਼ਰੇ ਆਮ ਤੇ ਆ ਰਹੇ ਨੇ। ਜਦੋਂ ਅਸੀਂ Amritpal Singh ਉਹਨਾਂ ਦੀ ਜਿਹੜੀ ਆਮਦ ਹੈ ਪੰਜਾਬ ਦੇ ਵਿੱਚ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਸੀ, ਉਸ ਤੋਂ ਬਾਅਦ ਲਗਾਤਾਰ ਖਾਲਸਾ ਵਹੀਰ ਚਲਾਈ ਗਈ ਉਹਨਾਂ ਦੇ ਵੱਲੋਂ, ਖਾਲਿਸਤਾਨ ਦੀ ਗੱਲ ਵੀ ਕੀਤੀ ਗਈ, ਪਰ ਉਹਨਾਂ ਨੇ ਨਸ਼ਿਆਂ ਦੀ ਗੱਲ ਵੀ ਕੀਤੀ, ਬੇਅਦਬੀ ਦੇ ਮਸਲਿਆਂ ਦੀ ਗੱਲ ਵੀ ਕੀਤੀ, ਝੂਠੇ ਪੁਲਿਸ ਮੁਕਾਬਲਿਆਂ ਦੀ ਗੱਲ ਵੀ ਕੀਤੀ ਤੇ ਹੋਰ ਜਿਹੜੇ ਪੰਥਕ ਦੇ ਮਸਲੇ ਨੇ, ਜਿਹੜੇ ਲਾਪਤਾ ਸਰੂਪ ਨੇ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪ, ਉਹਨਾਂ ਦੀ ਗੱਲ ਵੀ ਹੋਈ। ਤੇ ਇਸ ਤੋਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜੇ ਇਹ ਨਤੀਜੇ ਨੇ ਹੁਣ ਖਡੂਰ ਸਾਹਿਬ ਦੇ ਤੇ ਫਰੀਦਕੋਟ ਦੇ, ਫਰੀਦਕੋਟ ਦੇ ਵਿੱਚ ਜਿਹੜੇ ਨਤੀਜੇ ਆਏ ਨੇ, ਫਰੀਦਕੋਟ ਦੇ ਖਾਸ ਤੌਰ ਤੇ ਜਿਹੜੀ ਫਰੀਦਕੋਟ ਦੀ ਸੀਟ ਹੈ, ਫਰੀਦਕੋਟ ਦੀ ਸੀਟ ਜਿਹੜੀ ਉਹ ਸੀਟ ਹੈ ਜਿੱਥੇ ਕਿ ਬੇਅਦਬੀ ਦੀਆਂ ਸਾਰੀਆਂ ਘਟਨਾਵਾਂ ਹੋਈਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ, ਬਰਗਾੜੀ ਦੇ ਵਿੱਚ ਜਿਹੜੇ ਅੰਗ ਖਿਲਾਰੇ ਗਏ ਦੋ ਹਜ਼ਾਰ ਜੂਨ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਿਸ ਢੰਗ ਦੇ ਨਾਲ ਬੁਰਜ ਜਵਾਰ ਸਿੰਘ ਵਾਲਾ ਜਿਹੜਾ ਵਿਲੇਜ ਆ, ਜਿੱਥੋਂ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ, ਉਹ ਵੀ ਜਗ੍ਹਾ ਉਸੇ ਥਾਂ ਤੇ ਪੈਂਦੀ ਹੈ। ਤਾਂ ਉਹ ਬੇਅਦਬੀ ਦਾ ਜਿਹੜਾ ਸਾਰਾ ਸੰਘਰਸ਼ ਚੱਲਿਆ, ਕ੍ਰਿਸ਼ਨ ਭਗਵਾਨ ਸਿੰਘ ਨੂੰ ਗੋਲੀ ਵੱਜੀ, ਬਹਿਬਲ ਕਲਾਂ ਗੋਲੀकांड ਹੋਇਆ, ਕੋਟਕਪੂਰਾ ਗੋਲੀकांਡ ਹੋਇਆ, ਦੋ ਸਿੰਘਾਂ ਦੀ ਸ਼ਹਾਦਤ ਹੋਈ, ਤੇ ਉਹ ਸਾਰਾ ਜਿਹੜਾ ਸਾਰਾ ਐਂਗਲ ਹੈਗਾ, ਜੋ ਸਾਰਾ ਸਾਰਾ ਪੱਖ ਸੀਗਾ, ਉਹ ਘੱਟੋ ਘੱਟ ਉਸੇ ਫਰੀਦਕੋਟ ਸੀਟ ਦੇ ਵਿੱਚ ਆਉਂਦਾ ਹੈਗਾ। ਤਾਂ ਫਰੀਦਕੋਟ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜਾ ਬੇਅਦਬੀ ਦੇ ਪ੍ਰਤੀ ਲੋਕਾਂ ਦਾ ਇੱਕ ਰੋਹ ਸੀ, ਖਾਸ ਤੌਰ ਤੇ ਸਿੱਖ ਭਾਈਚਾਰੇ ਦਾ, ਉਹਦਾ ਰਿਫਲੈਕਸ਼ਨ ਕਿਤੇ ਨਾ ਕਿਤੇ ਸਰਬਜੀਤ ਸਿੰਘ ਦੀ ਜਿਹੜੀ ਚੋਣ ਮੁਹਿੰਮ ਦੀ ਜਿੱਤ ਹੋਈ ਹੈ ਉਸ ਦੇ ਵਿੱਚ ਹੋਇਆ ਹੈਗਾ। ਤਾਂ ਅਸੀਂ ਦੇਖ ਸਕਦੇ ਹਾਂ ਕਿ ਰੋਡੇ ਪਿੰਡ ਜਿਹੜਾ ਹੈਗਾ, ਰੋਡੇ ਪਿੰਡ ਜਿਹੜਾ ਕਿ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਪਿੰਡ ਹੈ, ਖਾ ਸੰਤਾਂ ਦਾ, ਉਹ ਉਹ ਪਿੰਡ ਵੀ ਉਸੇ ਹਲਕੇ ਦੇ ਵਿੱਚ ਪੈਂਦਾ ਤੇ ਬੁੱਧ ਸਿੰਘ ਵਾਲੇ ਦਾ ਪਿੰਡ ਜਿਹੜਾ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਨੇ, ਉਹਨਾਂ ਦਾ ਪਿੰਡ ਵੀ ਉਸੇ ਹਲਕੇ ਦੇ ਵਿੱਚ ਪੈਂਦਾ ਕਿ ਪੰਥਕ ਪੁੱਠ ਵਾਲਾ ਹਲਕਾ ਹੈਗਾ ਫਰੀਦਕੋਟ। ਤਾਂ ਫਰੀਦਕੋਟ ਦੇ ਵਿੱਚ ਉਹ ਜਿਹੜੀ ਜਿੱਤ ਹੋਈ ਆ, ਉਹ ਬੇਅਦਬੀ ਦੀ ਬੇਇਨਸਾਫੀ ਜਿਹੜੀ ਹੋਈ ਹੈ ਉਸ ਦੇ ਖਿਲਾਫ ਵੀ ਇੱਕ ਫਤਵਾ ਹੈਗਾ ਤੇ ਜਿਹੜੇ ਜਿਹੜੀ ਵੀ ਬੇਇਨਸਾਫੀ ਸਿੱਖਾਂ ਦੇ ਨਾਲ ਹੋਈ ਆ, ਬੇਅੰਤ ਸਿੰਘ ਦੇ ਹਵਾਲੇ ਦੇ ਨਾਲ ਜਿਹੜੀ ਜਿੱਤ ਹੋਈ ਹੈ, ਇਹ ਬੇਅੰਤ ਸਿੰਘ ਜਿਹੜੇ ਕਿ ਸ਼ਹੀਦ ਭਾਈ ਬੇਅੰਤ ਸਿੰਘ ਨੇ, ਜਿਨ੍ਹਾਂ ਨੇ ਆਪਣਾ ਜਿਹੜੀ ਇੰਦਰਾ ਗਾਂਧੀ ਜਿਹੜੇ ਪ੍ਰਾਈਮ ਮਿਨਿਸਟਰ ਸੀਗੇ ਉਹਨਾਂ ਨੂੰ ਗੋਲੀ ਮਾਰੀ ਸੀ, ਉਹਨਾਂ ਦੇ ਫਰਜ਼ੰਦ ਨੂੰ ਜਿਸ ਰੂਪ ਦੇ ਵਿੱਚ ਜਿੱਤ ਦਿੱਤੀ ਗਈ ਹੈ, ਉਸੇ ਵੇਲੇ ਜਿੱਤ ਦਿੱਤੀ ਗਈ ਹੈ ਜਦੋਂ ਚਾਲੀ ਵਰ੍ਹੇ ਮੁਕੰਮਲ ਹੋ ਰਹੇ ਨੇ ਦਰਬਾਰ ਸਾਹਿਬ ਤੇ ਫੌਜੀ ਹਮਲੇ ਦੇ। ਤੇ ਇਸ ਦੇ ਵਿੱਚ ਵੀ ਉਹ ਇੱਕ ਰੰਜ ਵੀ ਪਿਆ ਕਿ ਜਿਸ ਢੰਗ ਦੇ ਨਾਲ ਉਹ ਸਾਰਾ ਮਸਲਾ ਨਜਿੱਠਿਆ ਗਿਆ, ਉਸ ਦੇ ਖਿਲਾਫ ਜਿਹੜਾ ਪੰਜਾਬੀਆਂ ਦਾ ਰੋਹ ਹੈ, ਜਿਹੜਾ ਸਿੱਖਾਂ ਦਾ ਰੋਹ ਹੈ, ਉਸ ਦਾ ਜਿਹੜਾ ਫਤਵਾ ਹੈਗਾ ਆ ਉਹ ਇਹ ਇਹਨਾਂ ਦੇ ਹੱਕ 'ਚ ਦੇ ਕੇ ਦੱਸਿਆ ਗਿਆ, ਉਸ ਦੀ ਰਿਫਲੈਕਸ਼ਨ ਨੂੰ ਦੱਸਿਆ ਗਿਆ। ਸਰਬਜੀਤ ਸਿੰਘ ਖਾਲਸਾ ਦੇ ਪਰਿਵਾਰ 'ਚੋਂ ਪਹਿਲਾਂ ਬਿਮਲ ਕੌਰ ਖਾਲਸਾ ਤੇ ਜਿਹੜੇ ਉਹਨਾਂ ਦੇ ਦਾਦਾ ਜੀ ਸੀਗੇ ਆਪਣੇ ਸਰਬਜੀਤ ਸਿੰਘ ਉਹਨਾਂ ਦੇ, ਉਹਨਾਂ ਨੂੰ ਬਠਿੰਡਾ ਤੋਂ ਚੋਣ ਜਿਤਾਈ ਗਈ। ਫਿਰ ਉਹਨਾਂ ਦੇ ਮਾਤਾ ਜੀ ਨੂੰ ਬਿਮਲ ਕੌਰ ਖਾਲਸਾ ਨੂੰ ਰੋਪੜ ਤੋਂ ਚੋਣ ਜਿਤਾਈ ਗਈ। ਤਾਂ ਤੀਜੇ ਫਰਜ਼ੰਦ ਨੇ ਉਸੇ ਪਰਿਵਾਰ ਦੇ, ਬੇਅੰਤ ਸਿੰਘ ਪਰਿਵਾਰ ਦੇ, ਜਿਨ੍ਹਾਂ ਨੂੰ ਪੰਜਾਬੀਆਂ ਨੇ ਫਤਵਾ ਦੇ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਹੈਗਾ। ਤੋ ਇੱਕ ਪਰਿਵਾਰ ਨੂੰ ਜਿਸ ਢੰਗ ਦੇ ਨਾਲ ਆਨਰ ਕੀਤਾ ਗਿਆ, ਉਹ ਇੱਕ ਜੈਸਚਰ ਨੂੰ ਜਿਹੜਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਰਦਾਰ ਬੇਅੰਤ ਸਿੰਘ ਦੇ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ, ਉਹ ਉਸ ਉਸ ਨੂੰ ਨਿਵਾਜ਼ਿਆ ਗਿਆ ਤੀਸਰੀ ਵਾਰ ਪੰਜਾਬ ਦੇ ਲੋਕਾਂ ਵੱਲੋਂ, ਉਸ ਉਸ ਨਾਬਰੀ ਨੂੰ ਵੀ ਨਿਵਾਜ਼ਿਆ ਗਿਆ। ਤੇ ਇਸ ਦੇ ਨਾਲ ਹੀ ਜੇ ਅਸੀਂ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਖਡੂਰ ਸਾਹਿਬ ਦੇ ਵਿੱਚ ਵੀ ਕਿਤੇ ਨਾ ਕਿਤੇ ਉਹ ਜਿਹੜੇ ਸਾਰੇ ਮਸਲੇ Amritpal Singh ਉਠਾ ਰਹੇ ਸੀ, ਜਿਸ ਢੰਗ ਦੇ ਨਾਲ ਉਹਨਾਂ ਨੂੰ ਲੈ ਕੇ ਲੈ ਕੇ ਜਾਇਆ ਗਿਆ ਡਿਬਰੂਗੜ੍ਹ ਦੇ ਵਿੱਚ, ਉਸ ਦੇ ਨਾਲ ਵੀ ਰੋਸ ਪੈਦਾ ਹੋਇਆ ਤੇ ਜਿਸ ਢੰਗ ਦੇ ਨਾਲ ਐਨ ਐਸ ਏ ਲਾਈ ਗਈ, ਤੇ ਇਹ ਇੱਕ ਹਮਦਰਦੀ ਜਿਹੜੀ ਸੀਗੀ ਆਈ ਹੈਗੀ ਹੈ। ਤੇ ਇਸ ਦੇ ਨਾਲ ਹੀ ਜਿਹੜਾ ਬੰਦੀ ਸਿੰਘਾਂ ਦੇ ਮੋਰਚਾ ਚੱਲ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਦਾ, ਉਸ ਦੇ ਉੱਤੇ ਵੀ ਕੇਂਦਰ ਸਰਕਾਰ ਦੇ ਵੱਲੋਂ ਕੋਈ ਜਿਹੜੀ ਕਾਰਵਾਈ ਨਹੀਂ ਕੀਤੀ ਗਈ, ਕੋਈ ਤਣ ਪੱਤਣ ਮਸਲਾ ਨਹੀਂ ਲਾਇਆ ਗਿਆ। ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਕਿ ਪੰਜ ਸੌ ਪੰਜਾਹਵਾਂ ਸਾਲ ਸੀਗਾ ਉਹ ਉਹ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਰਥ ਐਨੀਵਰਸਰੀ ਦਾ, ਉਸ ਦੇ ਟਾਈਮ ਜਿਹੜਾ ਵਾਅਦਾ ਕੀਤਾ ਗਿਆ ਉਸ ਨੂੰ ਵੀ ਨਹੀਂ ਨਿਭਾਇਆ ਗਿਆ। ਤਾਂ ਉਸ ਤੋਂ ਵੀ ਇੱਕ ਰੋਹ ਸੀਗਾ ਬੀਜੇਪੀ ਸਰਕਾਰ ਦੇ ਖਿਲਾਫ। ਤੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਨੇ ਪਿਛਲੇ ਸਮਿਆਂ ਦੇ ਵਿੱਚ, ਜੋ ਵੀ ਪੰਥਕ ਮਸਲੇ ਰਹੇ ਨੇ ਉਹਨਾਂ ਦੇ ਵਿੱਚ ਕੋਈ ਵੀ ਕਨਕਲੂਜਨ ਨਹੀਂ ਨਿਕਲਿਆ। ਤਾਂ ਜਿਹੜਾ ਇਹ ਫਤਵਾ ਹੈਗਾ ਆ ਜੋ ਕਿਹਾ ਜਾ ਰਿਹਾ, ਜੋ ਕਿ Amritpal Singh ਦੇ ਹੱਕ ਦੇ ਵਿੱਚ ਆਇਆ ਤੇ ਜਿਹੜਾ ਫਤਵਾ ਸਰਬਜੀਤ ਸਿੰਘ ਉਹਨਾਂ ਦੇ ਹੱਕ 'ਚ ਆਇਆ, ਕਿਤੇ ਨਾ ਕਿਤੇ ਇਹ ਸਾਰਾ ਜਿਹੜਾ ਪੱਖ ਹੈ ਉਹ ਪੰਜਾਬ ਦੀ ਪੰਥਕ ਰਾਜਨੀਤੀ ਦਾ ਜਿਹੜਾ ਖਲਾਅ ਆ, ਜਿਹੜੇ ਮਸਲੇ ਹੱਲ ਨਹੀਂ ਕੀਤੇ ਗਏ ਅਕਾਲੀ ਦਲ ਦੇ ਵੱਲੋਂ, ਅਕਾਲੀ ਦਲ ਜਿਸ ਢੰਗ ਦੇ ਨਾਲ ਪੰਥਕ ਮਸਲਿਆਂ ਤੋਂ ਪਿੱਛੇ ਹਟਿਆ, ਉਸ ਦੇ ਲਿਹਾਜ਼ ਦੇ ਨਾਲ ਉਹ ਜਿਹੜਾ ਪੂਰ ਪੂਰਤੀ ਕੀਤੀ ਗਈ ਹੈ ਇਹਨਾਂ ਦੋ ਕੈਂਡੀਡੇਟਸ ਨੂੰ ਜਿਤਾ ਕੇ। ਤੀਜੇ ਜੋ ਸਿਮਰਨਜੀਤ ਸਿੰਘ ਮਾਨ ਨੂੰ ਵੀ ਅੱਛਾ ਖਾਸਾ ਵੋਟ ਸ਼ੇਅਰ ਮਿਲਿਆ। ਤਾਂ ਇਹ ਕਿਤੇ ਨਾ ਕਿਤੇ ਉਹ ਜਿਹੜਾ ਖਲਾਅ ਹੈ ਪੰਥਕ ਰਾਜਨੀਤੀ ਦੇ ਵਿੱਚ ਉਸ ਨੂੰ ਦਰਸਾਉਂਦਾ ਹੈਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਐਸਜੀਪੀਸੀ ਦੀਆਂ ਚੋਣਾਂ ਕਾਫੀ ਲੰਬੇ ਸਮੇਂ ਤੋਂ ਨਹੀਂ ਹੋਈਆਂ ਹੈਗੀਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਅੰਮ੍ਰਿਤਪਾਲ ਹੋਣੀਂ ਕਿਸੇ ਧਿਰ ਦੇ ਰੂਪ ਦੇ ਵਿੱਚ ਉਹਨਾਂ ਚੋਣਾਂ ਦੇ ਵਿੱਚ ਇੰਟਰੋਡਿਊਸ ਹੁੰਦੇ ਨੇ ਜਾਂ ਪੰਥਕ ਮਸਲਿਆਂ ਦੇ ਉੱਤੇ ਕੋਈ ਲੜਾਈ ਦਿੰਦੇ ਨੇ, ਤਾਂ ਇਹ ਮਸਲਾ ਜਿਹੜਾ ਹੋਰ ਜ਼ਿਆਦਾ ਦਿਲਚਸਪ ਹੋਣ ਵਾਲਾ। ਪਰ ਇਹ ਨਤੀਜੇ ਜਿਹੜੇ ਲੋਕ ਸਭਾ ਚੋਣਾਂ ਦੇ ਆਏ ਨੇ, ਇਸ ਨੇ ਪੰਜਾਬ ਦੀ ਪੰਥਕ ਰਾਜਨੀਤੀ ਦੇ ਵਿੱਚ ਇੱਕ ਨਵੀਂ ਅੰਗੜਾਈ ਲੈ ਕੇ ਆਂਦੀ ਹੈ, ਜਿਸ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜੇ ਜਿਨ੍ਹਾਂ ਦੇ ਕੋਲ ਹੁਣ ਕੰਟਰੋਲ ਹੈ ਐਸਜੀਪੀਸੀ ਦਾ, ਉਹ ਇੱਕ ਪਿੱਛੇ ਨੂੰ ਧੱਕੀ ਗਈ ਧਿਰ ਹੈ। ਇਸ ਦੇ ਨਾਲ ਹੀ Amritpal Singh ਜਿਹੜੇ ਨੇ ਉਹ ਇੱਕ ਅੱਗੇ ਨੂੰ ਆਈ ਹੋਈ ਧਿਰ ਨੇ, ਖਾਸ ਤੌਰ ਤੇ ਕਿਉਂਕਿ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਕਿਸੇ ਵੀ ਰੂਪ ਦੇ ਵਿੱਚ ਧਿਰ ਦੇ ਰੂਪ 'ਚ ਆਪਰੇਟ ਨਹੀਂ ਸੀ ਕਰ ਰਹੇ, ਉਹ ਇਕੱਲੇ ਰੂਪ ਦੇ ਵਿੱਚ ਆਪਰੇਟ ਕਰ ਰਹੇ ਸੀ। ਜੇ ਧਿਰ ਦੇ ਰੂਪ ਦੇ ਵਿੱਚ ਕੋਈ ਆਪਰੇਟ ਭਵਿੱਖ ਦੇ ਵਿੱਚ ਕਰ ਸਕਦਾ ਤਾਂ ਉਹਦੀ ਬਹੁਤੀ ਸੰਭਾਵਨਾ Amritpal Singh ਉਹਨਾਂ ਦੀ ਹੈ। ਤਾਂ Amritpal Singh ਹੋਣੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਦੇ ਨੇ ਪੰਥਕ ਰਾਜਨੀਤੀ ਦੇ ਵਿੱਚ, ਇਹ ਦੇਖਣ ਵਾਲੀ ਗੱਲ ਹੋਏਗੀ। ਅਕਾਲੀ ਦਲ ਆਪਣੇ ਸਰੂਪ ਨੂੰ ਸੁਧਾਰਨ ਦੇ ਲਈ ਕੀ ਕਰਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਤੇ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਦਾ ਜਿਹੜਾ ਪੰਥਕ ਰਾਜਨੀਤੀ ਦੇ ਵਿੱਚ ਹੁਣ ਤੱਕ ਦਾ ਜਿਹੜਾ ਸਾਰਾ ਸਫ਼ਰ ਹੈ, ਹੁਣ ਲੱਗਦਾ ਕਿ ਉਹਦਾ ਇੱਕ ਕਲੋਜ਼ਰ ਇੱਕ ਰੂਪ ਦੇ ਵਿੱਚ ਆ ਗਿਆ, ਕਿਉਂਕਿ ਉਹਨਾਂ ਕੋਲ ਦੂਜੀ ਰੈਂਕ ਦੀ ਲੀਡਰਸ਼ਿਪ ਨਹੀਂ ਹੈਗੀ। ਤਾਂ ਇਹ ਜਿਹੜਾ ਕਲੋਜ਼ਰ ਹੈ ਇੱਕ ਲੈਵਲ ਤੇ Amritpal Singh ਉਹਨਾਂ ਦੀ ਰਿਪਲੇਸਮੈਂਟ ਵੀ ਹੋ ਸਕਦੇ ਨੇ ਸਿਮਰਨਜੀਤ ਸਿੰਘ ਮਾਨ ਦੀ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਤੋਂ ਅੱਗੇ ਸਿਮਰਨਜੀਤ ਸਿੰਘ ਮਾਨ ਕਿਹੜੀ ਲੀਡਰਸ਼ਿਪ ਪੇਸ਼ ਕਰਦੇ ਨੇ, ਇਹ ਇਹ ਹਾਲੇ ਕਿਸੇ ਨੂੰ ਕਲੀਅਰ ਨਹੀਂ ਹੈਗਾ। ਪਰ Amritpal Singh ਭਵਿੱਖ ਦੇ ਪੰਥਕ ਲੀਡਰ ਦੇ ਤੌਰ ਤੇ ਆਪਣੇ ਆਪ ਨੂੰ ਐਸਟੈਬਲਿਸ਼ ਕਰਦੇ ਪ੍ਰਤੀਤ ਹੋ ਰਹੇ ਨੇ।